ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਇਹ ਵਾਲੀ ਪ੍ਰੋਬਲਮ ਹਰ ਘਰ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆਉਂਦੀ ਆ। ਤੇ ਇਹ ਪ੍ਰੋਬਲਮ ਕੀ ਹੈ ਕਿ ਜਿਹੜੇ ਆਪਣੇ ਕੱਪੜੇ ਹੁੰਦੇ ਆ, ਹਨਾ, ਜਿੱਦਾਂ ਵਾਈਟ ਕੁੜਤੇ ਪਜਾਮੇ, ਚਿੱਟੇ ਕੁੜਤੇ ਪਜਾਮੇ ਹੁੰਦੇ ਆ, ਜਾਂ ਫਿਰ ਬੀਬੀਆਂ ਦੇ ਸੂਟ ਹੁੰਦੇ ਆ, ਜਿਹੜੇ ਪਿਓਰ ਦੇ ਸੂਟ ਹੁੰਦੇ ਆ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਜਿਹੜੇ ਵੱਟ ਪੈ ਜਾਂਦੇ ਆ ਜਦੋਂ ਆਪਾਂ ਉਹਨਾਂ ਨੂੰ ਧੋਂਦੇ ਆ। ਤੇ ਖਾਸ ਕਰਕੇ ਜਿਹੜੇ ਆਪਣੇ ਚਿੱਟੇ ਕੁੜਤੇ ਪਜਾਮੇ ਹੁੰਦੇ ਆ, ਉਹਨਾਂ ਦੇ ਉੱਤੇ, ਹਨਾ, ਆਪਣੇ ਜਿਹੜੇ ਵੱਟਾਂ ਵਾਲੇ ਕੁੜਤੇ ਪਜਾਮੇ ਹੁੰਦੇ ਆ, ਮੁੰਡਿਆਂ ਨੂੰ ਬਹੁਤ ਸ਼ੌਂਕ ਹੁੰਦਾ। ਤੇ ਇਹਨਾਂ ਨੂੰ ਜਿੰਨੀ ਮਰਜ਼ੀ ਪ੍ਰੈਸ ਮਾਰ ਲਓ ਦੋਸਤੋ, ਪਰ ਇਹਨਾਂ ਦੇ ਜਿਹੜੇ ਵੱਟ ਆ ਉਹ ਨਹੀਂ ਨਿਕਲਦੇ। ਪਰ ਦੋਸਤੋ, ਇੱਕ ਇਹੋ ਜਿਹੀ ਜਿਹੜੀ ਟੈਕਨੀਕ ਹੈ, ਇਹੋ ਜਿਹੀ ਜਿਹੜੀ ਟ੍ਰਿਕ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਕਿ ਇੱਕ ਵਾਰ ਪ੍ਰੈਸ ਮਾਰਨ ਤੇ ਜਿਹੜੀ ਕਰੀਜ਼ ਹੈ ਨਾ ਤੁਹਾਡੀ, ਉਹ ਬਿਲਕੁਲ ਖੰਭੇ ਵਾਂਗ ਖੜ ਜਾਊਗੀ। ਤੇ ਉਹ ਟ੍ਰਿਕ ਦੋਸਤੋ ਕੀ ਆ ਕਿ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ। ਪ੍ਰੈਸ ਵੀ ਤੁਸੀਂ ਉਸੇ ਤਰੀਕੇ ਨਾਲ ਹੀ ਮਾਰਨੀ ਹੈ ਜਿੱਦਾਂ ਤੁਸੀਂ ਮਾਰਦੇ ਹੋ, ਪਰ ਜਿਹੜੀ ਤੁਹਾਡੀ ਕਰੀਜ਼ ਹੈ ਨਾ, ਤੇ ਇੱਕੋ ਵਾਰ ਪ੍ਰੈਸ ਮਾਰਨ ਤੇ ਤੁਹਾਡੇ ਭਾਵੇਂ ਜਿਹੜਾ ਪਿਓਰ ਕਾਟਨ ਦਾ ਕੁੜਤਾ ਪਜਾਮਾ ਹੋਵੇ ਜਾਂ ਪਿਓਰ ਦਾ ਸੂਟ ਹੋਵੇ, ਇੱਕੋ ਵਾਰ ਪ੍ਰੈਸ ਮਾਰੇ ਤੇ ਤੁਹਾਡੇ ਸਾਰੇ ਦੇ ਸਾਰੇ ਜਿਹੜੇ ਵੱਟ ਆ ਉਹ ਨਿਕਲ ਜਾਣਗੇ ਤੇ ਨਾਲ ਦੀ ਨਾਲ ਜਿਹੜੀ ਉਹਦੀ ਕਰੀਜ਼ ਆ ਉਹ ਵੀ ਖੰਭੇ ਦੇ ਵਾਂਗ ਖੜ ਜੇਗੀ। ਮੈਂ ਤੁਹਾਨੂੰ ਸਾਰਾ ਪ੍ਰੋਸੈਸ ਜਿਹੜਾ ਆਪਣੀ ਵੀਡੀਓ ਦੇ ਵਿੱਚ ਦੱਸਦਾ, ਤੇ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਤੇ ਨਾਲ ਦੀ ਨਾਲ ਦੋਸਤੋ, ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਹੋਰਾਂ ਲੋਕਾਂ ਤੱਕ, ਤਾਂ ਜੋ ਸਾਰੇ ਜਣੇ ਇਹ ਵੀਡੀਓ ਦਾ ਜਿਹੜਾ ਲਾਭ ਉਠਾ ਸਕਣ। ਤੁਸੀਂ ਕੀ ਕਰਨਾ, ਤੁਸੀਂ ਵੇਖ ਸਕਦੇ ਹੋ ਕਿ ਆਪਣਾ ਜਿਹੜਾ ਕੁੜਤਾ ਪਜਾਮਾ ਹੈ ਬਿਲਕੁਲ ਵੱਟੋ ਵੱਟ ਹੋਇਆ ਪਿਆ ਹੈ, ਠੀਕ ਹੈ ਨਾ? ਤੇ ਇਹਨੂੰ ਆਪਾਂ ਸੈੱਟ ਕਰ ਲਿਆ ਤੇ ਤੁਹਾਨੂੰ ਚਾਹੀਦੀ ਹੈ ਪ੍ਰੈਸ, ਠੀਕ ਹੈ ਨਾ? ਪ੍ਰੈਸ ਤੁਸੀਂ ਦੋਸਤੋ ਉਸੇ ਤਰੀਕੇ ਨਾਲ ਮਾਰਨੀ ਹੈ, ਪਰ ਤੁਸੀਂ ਕਰਨਾ ਕੀ ਹੈ, ਠੀਕ ਹੈ ਨਾ ਦੋਸਤੋ, ਇੱਕ ਰੋਟੀ ਲਪੇਟਣ ਵਾਲਾ ਜਿਹੜਾ ਸਿਲਵਰ ਰੋਲ ਹੁੰਦਾ ਨਾ, ਇਹ ਤੁਸੀਂ ਲੈ ਲੈਣਾ ਤੇ ਇਹਨੂੰ ਆਪਣੀ ਪ੍ਰੈਸ ਤੇ ਇਹਨੂੰ ਤੁਸੀਂ ਕਾਫੀ ਸਾਰਾ ਜਿਹੜਾ ਅੱਧਾ ਵਾ ਨਾ, ਅੱਧੇ ਜ਼ਿਆਦਾ ਤੁਸੀਂ ਇਹਨੂੰ ਲਾਹ ਲੈਣਾ। ਘੱਟੋ ਘੱਟ ਤੁਸੀਂ ਜਿਹੜਾ ਇੰਨਾ ਵਾ ਉਹ ਲਾਹ ਲੈਣਾ। ਤੇ ਕਈ ਵਾਰ ਕੀ ਹੁੰਦਾ ਕਿ ਤੁਹਾਨੂੰ ਜਿਹੜਾ ਕੱਪੜੇ ਚਿੰਬੜਨ ਦਾ, ਇਹ ਆਪਣੀਆਂ ਕਈ ਪ੍ਰੈਸਾਂ ਇਹੋ ਜਿਹੀਆਂ ਹੁੰਦੀਆਂ ਵਾ ਕਿ ਆਪਣੇ ਜਿਹੜੇ ਕੱਪੜੇ ਆ ਉਹਨਾਂ ਦੇ ਉੱਤੇ ਚਿੰਬੜ ਜਾਂਦੇ ਆ, ਠੀਕ ਹੈ ਨਾ? ਪਰ ਦੋਸਤੋ, ਤੁਸੀਂ ਕੀ ਕਰਨਾ ਕਿ ਸਭ ਤੋਂ ਪਹਿਲਾਂ ਇਹ ਜਿਹੜਾ ਵਾ ਸਿਲਵਰ ਫੋਇਲ ਪੇਪਰ ਇਸੇ ਤਰੀਕੇ ਨਾਲ ਤੁਸੀਂ ਇਹਨੂੰ ਲਪੇਟ ਦੇਣਾ। ਤੇ ਹੁਣ ਦੋਸਤੋ, ਆਪਣੀ ਜਿਹੜੀ ਪ੍ਰੈਸ ਹੈ ਬਿਲਕੁਲ ਆਪਾਂ ਹੌਟ ਕਰ ਲਾਂਗੇ ਇਹਨੂੰ। ਤੇ ਇਹਦੇ ਨਾਲ ਦੋਸਤੋ ਇੱਕ ਫਾਇਦਾ ਤੇ ਤੁਹਾਡਾ ਇਹ ਹੋ ਜਾਏਗਾ, ਪਹਿਲੀ ਵਾਰ 'ਚ ਹੀ ਮਾਰਨ ਤੇ ਜਿਹੜਾ ਵਾ ਆਪਣੀ ਪੂਰੀ ਦੇ ਪੂਰੇ ਜਿਹੜੇ ਵੱਟ ਆ ਉਹ ਨਿਕਲ ਜਾਣਗੇ। ਤੇ ਦੂਜਾ ਇਹਦਾ ਇਹ ਫਾਇਦਾ ਹੈ ਕਿ ਜਿਹੜੇ ਆਪਣੇ ਕੱਪੜੇ ਕਈ ਵਾਰ ਹੁੰਦੇ ਆ, ਜਿਹੜੇ ਆਪਣੇ ਸਿੰਥੈਟਿਕ ਕੱਪੜੇ ਹੁੰਦੇ ਆ, ਹੈ ਨਾ, ਜਾਂ ਪਿਓਰ ਦੇ ਸੂਟ ਹੁੰਦੇ ਆ ਬੀਬੀਆਂ ਦੇ, ਕੁੜੀਆਂ ਦੇ, ਪਿਓਰ ਦੇ ਸੂਟ ਆਪਾਂ ਨੂੰ ਜਿਹੜਾ ਵਾ ਪ੍ਰੈਸ ਕਰਨ ਲੱਗੇ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ ਤਾਂ ਜੋ ਚਿੰਬੜ ਨਾ ਜਾਣ, ਕਿਉਂਕਿ ਸਿਲਕੀ ਕੱਪੜਾ ਜਿਹੜਾ ਵਾ ਪ੍ਰੈਸ ਨੂੰ ਬਹੁਤ ਜਲਦੀ ਫੜਦਾ ਹੈ। ਪਰ ਇਹਦੇ ਨਾਲ ਕਦੀ ਵੀ ਜਿਹੜਾ ਵਾ ਸਿਲਕੀ ਕੱਪੜਾ ਤੁਹਾਡਾ ਨਾਲ ਨਹੀਂ ਚਿੰਬੜੂਗਾ ਤੇ ਨਾਲ ਦੀ ਨਾਲ ਜਿਹੜਾ ਵਾ ਉਹ ਪ੍ਰੈਸ ਵੀ ਬਹੁਤ ਛੇਤੀ ਹੋ ਜਾਏਗਾ। ਤੇ ਇਹ ਦੇਖੋ ਦੋਸਤੋ, ਹੁਣ ਮੈਂ ਤੁਹਾਨੂੰ ਇਹ ਤੇ ਜਿਹੜੀ ਪ੍ਰੈਸ ਮਾਰ ਕੇ ਦਿਖਾਉਣਾ ਹੈ ਕਿ ਬਹੁਤ ਹੀ ਵਧੀਆ ਤੇ ਇੱਕੋ ਵਾਰ ਮਾਰੇ ਤੇ ਜਿਹੜੇ ਆਪਣੇ ਇਹ ਦੇਖੋ ਨਿਕਲ ਜਾਣਗੇ।
ਇਸੇ ਤਰ੍ਹਾਂ ਦੋਸਤੋ ਆਪਣਾ ਜਿਹੜਾ ਕੁੜਤਾ ਵਾ, ਵੇਖੋ ਤੁਸੀਂ ਕਿੰਨੇ ਵੱਟੋ ਵੱਟ ਹੋਇਆ ਪਿਆ ਹੈ, ਠੀਕ ਹੈ ਨਾ। ਤੇ ਆਪਾਂ ਕੁੜਤਾ ਵੀ ਜਿਹੜਾ ਵਾ ਆਪਾਂ ਇਸੇ ਤਰੀਕੇ ਨਾਲ ਜਿਹੜਾ ਪ੍ਰੈਸ ਕਰ ਲੈਣਾ। ਇੱਕੋ ਵਾਰ ਮਾਰੇ ਤੇ ਦੋਸਤੋ ਇਹਦੇ ਜਿਹੜੇ ਵੱਟ ਆ ਸਾਰੇ ਦੇ ਸਾਰੇ ਨਿਕਲਦੇ ਜਾਂਦੇ ਆ, ਸਿਰਫ ਇੱਕ ਸਿਲਵਰ ਰੋਲ ਲਾਉਣ ਦੇ ਨਾਲ। ਸਿਲਵਰ, ਕਿਉਂਕਿ ਸਿਲਕੀ ਕੱਪੜੇ ਦਾ ਦੋਸਤੋ ਬਹੁਤ ਹੀ ਜ਼ਿਆਦਾ ਜਿਹੜਾ ਡਰ ਆ ਉਹ ਰਹਿੰਦਾ ਵਾ ਪ੍ਰੈਸ ਦੇ ਨਾਲ ਚਿੰਬੜਨ ਦਾ। ਤੇ ਦੂਜਾ ਆਪਣਾ ਇਹ ਡਰ ਰਹਿੰਦਾ ਜੇ ਆਪਣਾ ਕੋਈ ਚਿੱਟਾ ਕੱਪੜਾ ਹੋਵੇ, ਚਿੱਟੀ ਸ਼ਰਟ, ਚਿੱਟਾ ਵਾਈਟ ਕੁੜਤਾ ਪਜਾਮਾ, ਕੋਈ ਵੀ ਚਿੱਟਾ ਕੱਪੜਾ ਹੋਵੇ, ਤੇ ਉਹਦੇ ਉੱਤੇ ਕੀ ਹੁੰਦਾ, ਕਈ ਵਾਰ ਪ੍ਰੈਸ ਦੇ ਥੱਲੇ ਕਾਲੇ ਕਾਲੇ ਦਾਗ ਲੱਗੇ ਹੁੰਦੇ ਆ। ਤੇ ਜਦੋਂ ਆਪਣੀ ਪ੍ਰੈਸ ਜ਼ਿਆਦਾ ਹੌਟ ਹੋ ਜਾਂਦੀ, ਗਰਮ ਹੋ ਜਾਂਦੀ ਆ, ਤੇ ਉਹ ਆਪਣੇ ਚਿੱਟੇ ਕੱਪੜੇ ਤੇ ਉਹ ਜਿਹੜੇ ਦਾਗ ਆ ਉਹ ਲੱਗ ਜਾਂਦੇ ਆ। ਤੇ ਇਹਦੇ ਨਾਲ ਇੱਕ ਤੇ ਤੁਹਾਡੇ ਕਿਸੇ ਵੀ ਸੂਟ ਤੇ ਜਿਹੜਾ ਦਾਗ ਨਹੀਂ ਲੱਗੂਗਾ ਆਪਣੀ ਪ੍ਰੈਸ ਦਾ, ਤੇ ਦੂਜਾ ਇਹਦਾ ਫਾਇਦਾ ਇਹ ਆ ਕਿ ਆਪਣਾ ਜਿਹੜਾ ਕਦੀ ਵੀ ਜਿਹੜਾ ਕੱਪੜਾ ਵਾ ਨਾਲ ਚਿੰਬੜ ਨਹੀਂ ਸਕਦਾ ਆਪਣਾ ਜਿਹੜਾ। ਤੇ ਦੋਸਤੋ ਇਸ ਤਰੀਕੇ ਨਾਲ ਪ੍ਰੈਸ ਮਾਰੇ ਦੇ ਤੁਹਾਨੂੰ ਦੋ ਫਾਇਦੇ ਜ਼ਰੂਰ ਹੋਣਗੇ। ਪਹਿਲਾ ਫਾਇਦਾ ਤਾਂ ਤੁਹਾਡਾ ਇਹ ਹੋਏਗਾ ਕਿ ਇੱਕੋ ਵਾਰ ਪ੍ਰੈਸ ਮਾਰੇ 'ਚ ਤੁਹਾਡੀ ਜਿਹੜੀ ਕਰੀਜ਼ ਆ ਉਹ ਖੰਭੇ ਵਾਂਗੂ ਖੜ ਜੂਗੀ। ਤੇ ਦੂਜਾ ਫਾਇਦਾ ਇਹਦਾ ਇਹ ਹੋਊਗਾ, ਕਈ ਵਾਰ ਕੀ ਹੁੰਦਾ ਕਿ ਆਪਣੇ ਜਿਹੜੇ ਕੱਪੜਿਆਂ ਦੇ ਉੱਤੇ, ਜਿਹੜੇ ਚਿੱਟੇ ਕੱਪੜੇ ਹੁੰਦੇ ਆ ਜਾਂ ਫਿਰ ਕੋਈ ਵੀ ਰੰਗਦਾਰ ਕੱਪੜੇ ਹੁੰਦੇ ਆ, ਆਪਣੀ ਜਿਹੜੀ ਪ੍ਰੈਸ ਦੇ ਥੱਲੇ ਕਈ ਵਾਰੀ ਕਾਲੇ ਕਾਲੇ ਦਾਗ ਪੈ ਜਾਂਦੇ ਆ, ਤੇ ਉਹ ਜਿਹੜੇ ਕਾਲੇ ਦਾਗ ਆ ਜਦੋਂ ਹੌਟ ਹੋ ਜਾਂਦੀ ਆ ਆਪਣੇ ਚਿੱਟੇ ਕੱਪੜਿਆਂ ਦੇ ਉੱਤੇ ਲੱਗ ਜਾਂਦੇ ਆ, ਉਹ ਜਿਹੜੇ ਵਧੀਆ ਤੇ ਮਹਿੰਗੇ ਜਾਂ ਬ੍ਰਾਂਡਡ ਕੱਪੜੇ ਜਿਹੜੇ ਉਹ ਖਰਾਬ ਹੋ ਜਾਂਦੇ। ਪਰ ਦੋਸਤੋ ਇਸ ਤਰੀਕੇ ਨਾਲ ਤੁਹਾਡੇ ਕਦੀ ਵੀ ਜਿਹੜੇ ਆ ਕੱਪੜਿਆਂ ਦੇ ਉੱਤੇ ਦਾਗ ਨਹੀਂ ਪੈਣਗੇ। ਸੋ ਦੋਸਤੋ ਕਿਵੇਂ ਦਾ ਲੱਗਾ ਤੁਹਾਨੂੰ ਇਹ ਵਾਲਾ ਆਈਡੀਆ? ਜੇ ਤੁਹਾਨੂੰ ਇਹ ਵਾਲਾ ਆਈਡੀਆ ਵਧੀਆ ਲੱਗਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਲੋਕਾਂ ਤੱਕ ਸ਼ੇਅਰ ਕਰ ਦੇਣਾ। ਤੇ ਦੋਸਤੋ ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਤੇ ਇਨਫੋਰਮੇਟਿਵ ਵੀਡੀਓਜ਼ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ, ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਆਪਣੇ ਯਾਰਾਂ ਦੋਸਤਾਂ ਤੇ ਆਪਣੇ ਰਿਸ਼ਤੇਦਾਰਾਂ ਦੇ ਨਾਲ।